ਸਤਿ ਸ਼੍ਰੀ ਅਕਾਲ ਜੀ। ਦਾਦੀ ਮਾਂ ਦੇ ਬਹੁਤ ਹੀ ਕੰਮ ਆਉਣ ਵਾਲੇ ਆਸਾਨ ਟਿਪਸ ਜ਼ਰੂਰ ਦੇਖੋ ਜੀ। ਇੱਕ, ਸੋਜ ਪੈ ਜਾਣਾ। ਪਿਛਲੇ ਟਾਈਮ ਪਤਾ ਚੱਲਿਆ ਹੈ ਕਿ ਨਿੰਮ ਵਿੱਚ ਪਾਏ ਜਾਣ ਵਾਲੇ ਲਿਮੋਨੋਇਡ ਲੂਣ ਜੋ ਸਰੀਰ ਵਿੱਚ ਸੋਜ ਨੂੰ ਘੱਟ ਕਰਨ ਵਾਲੇ ਉਪਾਦਨਾਂ ਨੂੰ ਰੋਕਦਾ ਹੈ। ਇਹ ਦਰਦ ਨੂੰ ਵੀ ਦੂਰ ਕਰ ਸਕਦਾ ਹੈ। ਦੋ, ਘਰ ਤੋਂ ਕੀੜੀਆਂ ਦੂਰ ਕਰਨ ਦੇ ਲਈ ਕੀੜੀਆਂ ਦੀ ਜਗ੍ਹਾ ਤੇ ਨਿੰਬੂ ਦੀਆਂ ਛਿੱਲੜਾਂ ਰੱਖ ਦਿਓ। ਨਿੰਬੂ ਦੀ ਖੁਸ਼ਬੂ ਨਾਲ ਕੀੜੀਆਂ ਦੂਰ ਰਹਿਣਗੀਆਂ। ਤਿੰਨ, ਮੈਂ ਇਮਾਨਦਾਰੀ ਨੂੰ ਮਜ਼ਾਕ ਬਣਾਉਂਦੇ ਦੇਖਿਆ ਹੈ, ਭਰੋਸੇ ਦਾ ਅਕਸਰ ਟੁੱਟਣਾ ਵੇਖਿਆ ਹੈ। ਸੱਚੇ ਰੋਂਦੇ ਹਨ ਅਤੇ ਧੋਖੇਬਾਜ਼ ਚੈਨ ਨਾਲ ਸੌਂਦੇ ਦੇਖਿਆ ਮੈਂ। ਚਾਰ, ਮੋਰਿੰਗਾ ਦੇ ਪੱਤਿਆਂ ਨੂੰ ਸੁਕਾ ਕੇ ਪਾਊਡਰ ਬਣਾ ਲਓ। ਲਗਾਤਾਰ ਕੁਝ ਮਹੀਨਿਆਂ ਤੱਕ ਇਸ ਦਾ ਇਸਤੇਮਾਲ ਕਰੋ ਅਤੇ ਅੱਖਾਂ ਤੋਂ ਐਨਕ ਹਟ ਜਾਂਦੀ ਹੈ। ਪੰਜ, ਨਿੰਬੂ ਦੀਆਂ ਛਿੱਲੜਾਂ ਨਾਲ ਦਾਗ ਸਾਫ਼ ਕਰਕੇ ਸ਼ੁੱਧ ਸਰ੍ਹੋਂ ਦਾ ਤੇਲ ਲਗਾਓ, ਦਾਗ ਦੀ ਸਮੱਸਿਆ ਇੱਕ ਹਫ਼ਤੇ ਵਿੱਚ ਠੀਕ ਹੋ ਜਾਵੇਗੀ। ਛੇ, ਚਿੱਟੇ ਵਾਲਾਂ ਵਿੱਚ ਆਮਲਾ ਚੂਰਨ ਤੇ ਨਿੰਬੂ ਦਾ ਰਸ ਮਿਕਸ ਕਰਕੇ ਹਰ ਰੋਜ਼ ਵਾਲ ਧੋਣ ਦੇ ਨਾਲ ਵਾਲ ਕਾਲੇ ਹੋ ਜਾਣਗੇ। ਸੱਤ, ਜੇਕਰ ਤੁਹਾਡੇ ਬੱਚੇ ਪੜ੍ਹਾਈ ਵਿੱਚ ਕਮਜ਼ੋਰ ਹਨ ਤਾਂ ਉਹਨਾਂ ਦੇ ਤਲੀਆਂ ਵਿੱਚ ਸਰ੍ਹੋਂ ਦਾ ਤੇਲ ਅਤੇ ਸੈਂਧਾ ਨਮਕ ਮਿਕਸ ਕਰਕੇ ਤਲੀਆਂ ਦੀ ਮਾਲਿਸ਼ ਕਰੋ। ਇਸ ਦੇ ਨਾਲ ਉਹਨਾਂ ਦੇ ਮੱਥੇ ਦਾ ਚੱਕਰ ਖੁੱਲ੍ਹ ਜਾਵੇਗਾ। ਅੱਠ, ਸੋਨੇ ਦੀਆਂ ਪੌੜੀਆਂ ਬਣਾਉਣਾ ਬਹੁਤ ਆਸਾਨ ਹੈ, ਲੇਕਿਨ ਨਿਮਰਤਾ ਦੀ ਰਾਹ ਤੇ ਚੱਲਣਾ ਬਹੁਤ ਕਠਿਨ ਹੈ। ਜ਼ਿੰਦਗੀ ਵਿੱਚ ਅੱਗੇ ਵਧਣਾ ਹੈ ਤਾਂ ਕੋਠੀਆਂ ਮਹੱਲਾਂ ਦੇ ਨਾਲ ਨਹੀਂ, ਇਨਸਾਨ ਆਪਣੇ ਵਿਚਾਰਾਂ ਦੀ ਉਡਾਨ ਨਾਲ ਅੱਗੇ ਵਧਦਾ ਹੈ। ਰਾਵਣ ਦੇ ਕੋਲ ਸਮਰਾਜਿਆ ਸੀ, ਪਰ ਰਾਮ ਦੇ ਕੋਲ ਸੰਸਕਾਰ ਸੀ ਅਤੇ ਜਿੱਤ ਹਮੇਸ਼ਾ ਸੰਸਕਾਰਾਂ ਦੀ ਹੁੰਦੀ ਹੈ।
ਨੌਂ ਕੀਪੈਡ ਫੋਨ ਸਮਾਰਟ ਫੋਨ ਦੇ ਦੌਰ ਵਿੱਚ ਫਿਰ ਲੋਕਪ੍ਰਿਯ ਹੋ ਰਹੇ ਹਨ। ਇਸ ਦੀ ਵਾਪਸੀ ਕਾਰਨ ਸਮਾਰਟਫੋਨ ਹੋਣ ਵਾਲੀ ਪਰੇਸ਼ਾਨੀ, ਪ੍ਰਾਈਵੇਸੀ ਚਿੰਤਾ, ਘੱਟ ਲਾਗਤ, ਲੰਮੀ ਬੈਟਰੀ ਲਾਈਫ ਅਤੇ ਵਿਸ਼ੇਸ਼ਮਤਾ ਸ਼ਾਮਲ ਹੈ। ਦਸ ਮਨੀਕਰਨ ਦੀ ਔਰਤ ਨੇ ਕੇਲਿਆਂ ਦੇ ਪੱਤਿਆਂ ਦੇ ਕੱਪੜੇ, ਬੈਗ ਅਤੇ ਘਰੇਲੂ ਉਤਪਾਦ ਬਣਾਉਣਾ ਸ਼ੁਰੂ ਕੀਤਾ। ਇਹ ਪੂਰੀ ਤਰ੍ਹਾਂ ਬਾਇਓਡੀਗ੍ਰੇਡੇਬਲ ਹੁੰਦਾ ਹੈ ਅਤੇ ਇਹਨਾਂ ਦੀ ਮੰਗ ਜਾਪਾਨ ਅਤੇ ਯੂਰਪ ਵਰਗੇ ਦੇਸ਼ਾਂ ਵਿੱਚ ਹੁੰਦੀ ਹੈ। ਗਿਆਰਾਂ ਜਿਨ੍ਹਾਂ ਦੇ ਮੂੰਹ ਵਿੱਚ ਵਾਰ-ਵਾਰ ਛਾਲੇ ਹੁੰਦੇ ਹਨ, ਉਹਨਾਂ ਨੂੰ ਘੱਟ ਹਲ ਦੇ ਕੱਚੇ ਪੱਤੇ ਚਬਾ ਕੇ ਥੁੱਕ ਦੇਣਾ ਚਾਹੀਦਾ ਹੈ। ਇਹ ਜਲਦੀ ਠੀਕ ਹੋ ਜਾਂਦੇ ਹਨ। ਬਾਰਾਂ ਜੇ ਤੁਸੀਂ ਦੁਬਲੇ ਪਤਲੇ ਹੋ ਤਾਂ ਇੱਕ ਗਲਾਸ ਦੁੱਧ ਦੇ ਨਾਲ ਇੱਕ ਕੇਲਾ, ਚਾਰ ਪੰਜ ਖਜੂਰ, ਪੰਜ ਛੇ ਭਿੱਜੇ ਹੋਏ ਬਦਾਮ, ਪੰਜ ਛੇ ਕਾਜੂ, ਅੱਠ ਦਸ ਕਿਸਮਿਸ ਮਿਕਸ ਕਰਕੇ ਪੀ ਲਓ। ਪੰਦਰਾਂ ਦਿਨਾਂ ਵਿੱਚ ਤੁਹਾਨੂੰ ਫਰਕ ਦਿਖਾਈ ਦੇਵੇਗਾ। ਤੇਰਾਂ ਲਸਣ ਨੂੰ ਛਿੱਲਣ ਤੋਂ ਬਾਅਦ ਹੱਥਾਂ ਵਿੱਚ ਲਸਣ ਦੀ ਸਮੈਲ ਆਉਂਦੀ ਹੈ ਤਾਂ ਸਮੈਲ ਦੂਰ ਕਰਨ ਦੇ ਲਈ ਹੱਥਾਂ ਤੇ ਥੋੜ੍ਹਾ ਲੂਣ ਪਾ ਕੇ ਰਗੜੋ ਜੀ। ਚੌਦਾਂ ਪਤਨੀ ਤੋਂ ਪੰਜ ਸਾਲ ਵੱਡਾ ਪਤੀ ਨਦਾਨ ਹੁੰਦਾ ਹੈ ਅਤੇ ਸੱਸ ਤੋਂ ਤੀਹ ਸਾਲ ਛੋਟੀ ਨੂੰਹ ਸਮਝਦਾਰ ਹੁੰਦੀ ਹੈ। ਪੰਦਰਾਂ ਔਰਤਾਂ ਨੂੰ ਅਕਸਰ ਕਮਜ਼ੋਰੀ ਦੇ ਕਾਰਨ ਕਮਰ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਲਈ ਔਰਤਾਂ ਨੂੰ ਇੱਕ ਮੁੱਠ ਕਾਲੇ ਚਣੇ ਖਾਣੇ ਸ਼ੁਰੂ ਕਰ ਦੇਣੇ ਚਾਹੀਦੇ ਹਨ। ਸੋਲਾਂ ਪੁਰਾਣੀ ਦੁਨੀਆ ਵਿੱਚ ਸਮਾਰਟਫੋਨ ਦੀ ਥਕਾਨ, ਡੇਟਾ ਦੀ ਚਿੰਤਾ, ਖਰਚਾ ਅਤੇ ਪ੍ਰਾਈਵੇਸੀ ਦੀਆਂ ਚਿੰਤਾ ਦੇ ਨਾਲ ਪਰੇਸ਼ਾਨ ਲੋਕ ਹੁਣ ਫਿਰ ਤੋਂ ਕੀਪੈਡ ਫੋਨ ਆ ਰਹੇ ਹਨ। ਕੁਝ ਟਾਈਮ ਪਹਿਲਾਂ ਜਾਪਾਨ ਵਿੱਚ ਪੰਜ ਪੁਆਇੰਟ ਸੱਤ ਪਰਸੈਂਟ ਕੀਪੈਡ ਫੋਨ ਦੀ ਵਿਕਰੀ ਹੋ ਰਹੀ ਹੈ, ਜਦੋਂ ਸਮਾਰਟਫੋਨ ਦੀ ਵਿਕਰੀ ਘੱਟ ਹੋ ਰਹੀ ਹੈ ਅਤੇ ਯੂਰਪ ਵਿੱਚ ਲੋਕ ਕੀਪੈਡ ਵਾਲਾ ਫੋਨ ਜ਼ਿਆਦਾ ਰੱਖਦੇ ਹਨ।
ਘੱਟ ਕੀਮਤ, ਲੰਮੀ ਬੈਟਰੀ ਤੇ ਸਕੂਨ ਵਾਲੀ ਲਾਈਫ ਸਟਾਈਲ ਦੇ ਨਾਲ ਲੋਕ ਜੀ ਰਹੇ ਹਨ। ਸਤਾਰਾਂ, ਪਿਆਰ ਦੇ ਨਾਲ ਬੇਟਾ ਵਿਗੜੇ, ਭੇਤ ਦੇ ਨਾਲ ਔਰਤ, ਲਾਭ ਦੇ ਨਾਲ ਨੌਕਰ ਵਿਗੜੇ, ਧੋਖਾ ਦੇਣ ਨਾਲ ਯਾਰੀ। ਗੁਣ ਮਿਲੇ ਤਾਂ ਗੁਰੂ ਬਣਾਓ, ਚਿੱਤ ਮਿਲੇ ਤਾਂ ਚੇਲਾ, ਮਨ ਮਿਲੇ ਤਾਂ ਮਿੱਤਰ ਬਣਾਓ, ਨਹੀਂ ਤਾਂ ਰਹੋ ਇਕੱਲਾ। ਅਠਾਰਾਂ, ਪ੍ਰਤੀ ਦਿਨ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਚਮਚ ਤਿਲ ਚਬਾ ਕੇ ਉੱਪਰ ਦੀ ਗਰਮ ਪਾਣੀ ਪੀਣ ਦੇ ਨਾਲ ਬਿਸਤਰਾ ਗਿੱਲਾ ਕਰਨ ਦੀ ਆਦਤ ਵਿੱਚ ਲੌਂਗ ਹੁੰਦਾ ਹੈ। ਇਹ ਸਰੀਰ ਨੂੰ ਮਜ਼ਬੂਤ ਬਣਾਉਂਦਾ ਹੈ ਅਤੇ ਵਾਰ-ਵਾਰ ਪਿਸ਼ਾਬ ਆਉਣ ਦੀ ਸਮੱਸਿਆ ਤੋਂ ਛੁਟਕਾਰਾ ਹੁੰਦਾ ਹੈ। ਉੱਨੀ, ਆਪਣੀ ਆਕੜ ਨੂੰ ਹਮੇਸ਼ਾ ਆਪਣੀ ਜੇਬ ਵਿੱਚ ਰੱਖਣਾ ਚਾਹੀਦਾ ਹੈ, ਕਿਉਂਕਿ ਲੋਕ ਪਰਮਾਤਮਾ ਅੱਗੇ ਝੁਕਦੇ ਹਨ, ਆਕੜ ਦੇ ਅੱਗੇ ਨਹੀਂ। ਵੀਹ, ਔਰਤ ਪੀਰੀਅਡ ਦੇ ਟਾਈਮ ਹਰ ਰੋਜ਼ ਖਾਲੀ ਪੇਟ ਇੱਕ ਚਮਚ ਮੇਥੀ ਦਾਣੇ ਦਾ ਪਾਣੀ ਉਬਾਲ ਕੇ ਪੀ ਲਓ, ਨਾਲ ਗੁੜ ਅਤੇ ਅਜਵੈਨ ਖਾ ਲਓ। ਇਹ ਦੇਸੀ ਨੁਸਖਾ ਹਾਰਮੋਨ ਸੰਤੁਲਨ ਠੀਕ ਕਰਦਾ ਹੈ ਅਤੇ ਮਾਨਸਿਕ ਧਰਮ ਨਿਯਮਿਤ ਕਰਦਾ ਹੈ। ਇੱਕੀ, ਔਲੇ ਦਾ ਚੂਰਨ ਪੰਜ ਦਸ ਗ੍ਰਾਮ ਇੱਕ ਚਮਚ ਸ਼ਹਿਦ ਨਾਲ ਮਿਕਸ ਕਰਕੇ ਸਵੇਰ ਟਾਈਮ ਖਾਲੀ ਪੇਟ ਚੱਟਣ ਦੇ ਨਾਲ ਥਾਇਰਾਇਡ ਵਰਗੀਆਂ ਬਿਮਾਰੀਆਂ ਇੱਕ ਤੋਂ ਦੋ ਮਹੀਨੇ ਵਿੱਚ ਠੀਕ ਹੋ ਜਾਂਦੀਆਂ ਹਨ। ਬਾਈ, ਅਰਬੀ ਨੂੰ ਪੋਲੀਫੋਲਨ ਦਾ ਇੱਕ ਬਿਹਤਰ ਸਰੋਤ ਮੰਨਿਆ ਗਿਆ ਹੈ। ਇਹ ਕੈਂਸਰ ਰੋਗ ਨੂੰ ਘੱਟ ਕਰਨ ਦੇ ਵਿੱਚ ਬਹੁਤ ਲਾਭਦਾਇਕ ਹੈ। ਇਹ ਕੈਂਸਰ ਸੈੱਲਸ ਨੂੰ ਵਧਣ ਤੋਂ ਰੋਕਦਾ ਹੈ। ਤੇਈ, ਜੇਕਰ ਤੁਸੀਂ ਦੁੱਗਲੇ ਪਤਲੇ ਹੋ ਤਾਂ ਹਰ ਸਵੇਰ ਟਾਈਮ ਦੁੱਧ ਵਿੱਚ ਤਿੰਨ ਚਾਰ ਸੁੱਕੀਆਂ ਖਜੂਰਾਂ ਪਾ ਕੇ ਇੱਕ ਕੇਲਾ ਮਿਕਸ ਕਰਕੇ ਪੀ ਲਓ। ਇਹ ਨੁਸਖਾ ਵਜ਼ਨ ਨੂੰ ਵਧਾਉਣ ਦੇ ਵਿੱਚ ਅਤੇ ਤਾਕਤ ਲਿਆਉਣ ਦੇ ਵਿੱਚ ਅਤੇ ਐਨਰਜੀ ਲਿਆਉਣ ਦੇ ਵਿੱਚ ਬਹੁਤ ਅਸਰਦਾਰ ਹੈ। ਚੌਵੀ, ਕੋਈ ਵੀ ਦਰਖਤ ਉੱਤੋਂ ਅਮਰ ਬੇਲ ਨੂੰ ਲਾਹ ਕੇ ਰੱਖੋ, ਸੁਕਾ ਕੇ ਚੂਰਨ ਬਣਾ ਕੇ ਰੱਖੋ ਅਤੇ ਇਸ ਨੂੰ ਇੱਕ ਤੋਂ ਤਿੰਨ ਗ੍ਰਾਮ ਚੂਰਨ ਸ਼ਹਿਦ ਵਿੱਚ ਮਿਕਸ ਕਰਕੇ ਹਰ ਰੋਜ਼ ਖਾਓ। ਇਸ ਦੇ ਨਾਲ ਕੱਦ ਲੰਬਾ ਹੁੰਦਾ ਹੈ। ਪੰਜੀ, ਹਲਦੀ ਅਤੇ ਦੁੱਧ ਨੂੰ ਮਿਕਸ ਕਰੋ ਅਤੇ ਇਸ ਪੇਸਟ ਨੂੰ ਚਿਹਰੇ ਤੇ ਲਗਾਓ। ਥੋੜ੍ਹੇ ਟਾਈਮ ਬਾਅਦ ਰਹਿਣ ਦਿਓ, ਫਿਰ ਠੰਡੇ ਪਾਣੀ ਦੇ ਨਾਲ ਧੋ ਲਵੋ। ਹਫ਼ਤੇ ਵਿੱਚ ਦੋ ਜਾਂ ਤਿੰਨ ਵਾਰ ਲਗਾਉਣ ਦੇ ਨਾਲ ਹੌਲੀ-ਹੌਲੀ ਚਿਹਰੇ ਦਾ ਰੰਗ ਗੋਰਾ ਹੋ ਜਾਂਦਾ ਹੈ। ਛੱਬੀ, ਆਲੂ ਨੂੰ ਨੈਚੁਰਲ ਸਕਿਨ ਲਾਈਟਿੰਗ ਮੰਨਿਆ ਜਾਂਦਾ ਹੈ। ਇਸ ਲਈ ਆਲੂ ਦੇ ਦੋ ਟੁਕੜੇ ਕਰਕੇ ਅਤੇ ਆਪਣੇ ਚਿਹਰੇ ਤੇ ਮਾਲਿਸ਼ ਕਰੋ। ਪੰਦਰਾਂ ਮਿੰਟ ਆਲੂ ਚਿਹਰੇ ਤੇ ਰਗੜੋ, ਥੋੜ੍ਹੇ ਟਾਈਮ ਤੱਕ ਇਸੇ ਤਰ੍ਹਾਂ ਰਹਿਣ ਦਿਓ। ਹਰ ਰੋਜ਼ ਇਸ ਤਰ੍ਹਾਂ ਕਰਨ ਦੇ ਨਾਲ ਸਕਿਨ ਦਾ ਰੰਗ ਵਧੀਆ ਹੋ ਜਾਂਦਾ ਹੈ। ਸਤਾਈ, ਮਸਰਾਂ ਦੀ ਦਾਲ ਦੇ ਨਾਲ ਰੰਗ ਗੋਰਾ ਕਰੋ। ਇਸ ਦਾ ਵੱਡਾ ਉਪਾਅ ਹੈ ਮਸਰਾਂ ਦੀ ਦਾਲ ਨੂੰ ਪੀਸ ਕੇ ਥੋੜ੍ਹਾ ਸ਼ਹਿਦ ਅਤੇ ਦਹੀਂ ਮਿਕਸ ਕਰਕੇ ਇਸ ਦਾ ਮਾਸਕ ਬਣਾ ਕੇ ਚਿਹਰੇ ਤੇ ਚੰਗੀ ਤਰ੍ਹਾਂ ਲਗਾਓ ਅਤੇ ਸੁੱਕਣ ਤੋਂ ਬਾਅਦ ਇਹ ਹੌਲੀ-ਹੌਲੀ ਮਸਾਜ ਕਰੋ। ਫਿਰ ਨਾਰਮਲ ਗਰਮ ਪਾਣੀ ਦੇ ਨਾਲ ਧੋ ਲਵੋ। ਹਫ਼ਤੇ ਵਿੱਚ ਤਿੰਨ ਵਾਰ ਜ਼ਰੂਰ ਇਸਤੇਮਾਲ ਕਰੋ ਜੀ। ਅਠਾਈ, ਨਿੰਬੂ ਅਤੇ ਟਮਾਟਰ ਸਕਿਨ ਦੇ ਲਈ ਰਾਮਬਾਣ ਹੈ। ਇਸ ਦੇ ਵਿੱਚ ਵਿਟਾਮਿਨ ਸੀ ਹੁੰਦਾ ਹੈ ਅਤੇ ਇਹ ਐਲੀਮੈਂਟ ਰੰਗ ਸਾਫ਼ ਕਰ ਦਿੰਦਾ ਹੈ। ਇਸ ਦੇ ਨਾਲ ਇੱਕ ਟਮਾਟਰ ਅਤੇ ਇੱਕ ਨਿੰਬੂ ਦੇ ਜੂਸ ਨੂੰ ਮਿਕਸ ਕਰਕੇ ਚਿਹਰੇ ਤੇ ਲਗਾਓ। ਥੋੜ੍ਹਾ ਟਾਈਮ ਸੁੱਕਣ ਦਿਓ, ਫਿਰ ਨਾਰਮਲ ਗਰਮ ਪਾਣੀ ਨਾਲ ਧੋ ਲਵੋ ਜੀ। ਉਨੱਤੀ, ਚਿਹਰੇ ਦਾ ਰੰਗ ਗੋਰਾ ਕਰਨ ਦੇ ਲਈ ਇੱਕ ਆਸਾਨ ਤਰੀਕਾ ਹੈ ਭਾਫ਼ ਲੈਣਾ। ਇਸ ਲਈ ਹਰ ਰੋਜ਼ ਥੋੜ੍ਹੀ ਦੇਰ ਤੱਕ ਭਾਫ਼ ਲਵੋ ਅਤੇ ਫਿਰ ਤੌਲੀਏ ਦੇ ਨਾਲ ਹੌਲੀ-ਹੌਲੀ ਚਿਹਰੇ ਨੂੰ ਸਾਫ਼ ਕਰੋ।
ਇਸ ਦੇ ਨਾਲ ਦੋ ਫਾਇਦੇ ਹੁੰਦੇ ਹਨ। ਇੱਕ ਤਾਂ ਕਿੱਲ ਛਾਈਆਂ ਮੋਹਕਿਆਂ ਦੀ ਪਰੇਸ਼ਾਨੀ ਦੂਰ ਹੁੰਦੀ ਹੈ ਅਤੇ ਦੂਸਰਾ ਫਾਇਦਾ ਇਹ ਚਿਹਰੇ ਦੀ ਸਾਰੀ ਗੰਦਗੀ ਗਹਿਰਾਈ ਤੱਕ ਸਾਫ਼ ਰੱਖਦੀ ਹੈ। ਤੀਹ ਆਮਲਾ ਖਾਣ ਦੇ ਨਾਲ ਚਿਹਰੇ ਦਾ ਰੰਗ ਸਾਫ਼ ਹੁੰਦਾ ਹੈ। ਇਸ ਦੇ ਲਈ ਆਮਲਾ ਕੋਈ ਵੀ ਫਾਰਮ ਵਿੱਚ ਤੁਸੀਂ ਖਾ ਸਕਦੇ ਹੋ, ਜਾਂ ਆਮਲਾ ਤੁਸੀਂ ਮੁਰੱਬੇ ਦੇ ਰੂਪ ਵਿੱਚ ਖਾਓ ਜਾਂ ਅਚਾਰ ਦੇ ਰੂਪ ਵਿੱਚ ਖਾਓ। ਹਰ ਰੋਜ਼ ਆਮਲਾ ਖਾਣ ਦੇ ਨਾਲ ਹੌਲੀ-ਹੌਲੀ ਰੰਗ ਸਾਫ਼ ਹੋ ਜਾਂਦਾ ਹੈ। ਇਕੱਤੀ ਦੁੱਧ ਰੰਗ ਗੋਰਾ ਕਰਨ ਦੇ ਲਈ ਸਭ ਤੋਂ ਜ਼ਿਆਦਾ ਮਦਦਗਾਰ ਹੈ, ਖਾਸ ਕਰਕੇ ਕੱਚਾ ਦੁੱਧ। ਇਸ ਲਈ ਰੂੰ ਨੂੰ ਦੁੱਧ ਵਿੱਚ ਭੇਂ ਕੇ ਚਿਹਰੇ ਤੇ ਹੌਲੀ-ਹੌਲੀ ਲਗਾਓ, ਫਿਰ ਚਿਹਰੇ ਦੀ ਮਾਲਿਸ਼ ਕਰੋ। ਹਰ ਰੋਜ਼ ਇਸ ਤਰ੍ਹਾਂ ਕਰਨ ਦੇ ਨਾਲ ਥੋੜ੍ਹੇ ਹੀ ਦਿਨਾਂ ਵਿੱਚ ਰੰਗ ਸਾਫ਼ ਹੋ ਜਾਵੇਗਾ। ਬੱਤੀ ਸੰਤਰੇ ਤੇ ਪਪੀਤੇ ਦਾ ਗੁੱਦਾ ਕੱਢ ਕੇ ਚੰਗੀ ਤਰ੍ਹਾਂ ਮੈਸ਼ ਕਰੋ, ਫਿਰ ਚਿਹਰੇ ਤੇ ਲਗਾਓ। ਹਰ ਰੋਜ਼ ਇਸ ਤਰ੍ਹਾਂ ਕਰਨ ਦੇ ਨਾਲ ਬਹੁਤ ਵਧੀਆ ਅਸਰ ਹੋਵੇਗਾ। ਤੇਤੀ ਗੋਰੇ ਅਤੇ ਸਾਫ਼ ਰੰਗ ਦੇ ਲਈ ਤਰਬੂਜ ਅਤੇ ਖੀਰਾ ਕਾਫੀ ਫਾਇਦੇਮੰਦ ਹੈ। ਇਸ ਲਈ ਖੀਰਾ ਅਤੇ ਤਰਬੂਜ ਦੇ ਟੁਕੜੇ ਕੱਟ ਕੇ ਚਿਹਰੇ ਦੀ ਹੌਲੀ-ਹੌਲੀ ਮਾਲਿਸ਼ ਕਰੋ, ਜਾਂ ਫਿਰ ਖੀਰੇ ਅਤੇ ਤਰਬੂਜ ਦਾ ਜੂਸ ਕੱਢ ਕੇ ਉਹਦੇ ਵਿੱਚ ਥੋੜ੍ਹਾ ਜਿਹਾ ਨਿੰਬੂ ਮਿਲਾਓ, ਫਿਰ ਆਪਣੇ ਚਿਹਰੇ ਤੇ ਲਗਾਓ। ਥੋੜ੍ਹੀ ਦੇਰ ਤੱਕ ਸੁੱਕਣ ਦਿਓ, ਫਿਰ ਨਾਰਮਲ ਗਰਮ ਪਾਣੀ ਦੇ ਨਾਲ ਧੋ ਲਓ। ਇਸ ਨੂੰ ਹਫ਼ਤੇ ਵਿੱਚ ਤਿੰਨ ਜਾਂ ਚਾਰ ਵਾਰੀ ਜ਼ਰੂਰ ਲਗਾਓ, ਬਹੁਤ ਵਧੀਆ ਅਸਰ ਹੋਵੇਗਾ। ਦੋਸਤੋ, ਜੇਕਰ ਸਾਡੀ ਵੀਡੀਓ ਚੰਗੀ ਲੱਗੀ ਹੈ ਤਾਂ ਹੋਰ ਵੀ ਲੋਕਾਂ ਤੱਕ ਇਸ ਵੀਡੀਓ ਨੂੰ ਸ਼ੇਅਰ ਕਰੋ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਨੈਕਸਟ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ ਜੀ।